ਸ਼ਕਲ ਨਹੀਂ ਦੇਖੀ ਅਸੀਂ ਵੀ ਕਿਹੜਾ ਐਮਐਲ ਹੈਗਾ। ਅਸੀਂ ਸ਼ਕਲ ਹੀ ਨਹੀਂ ਦੇਖੀ ਐਮਐਲ ਦੀ ਵੀ ਕਿਹੜਾ ਐਮਐਲ ਆ। ਨੂੰ ਲਿਖ ਕੇ ਦੇਈਦਾ ਕਿ ਕੋਈ ਸੁਣਦਾ ਹੀ ਨਹੀਂ ਇੱਥੇ, ਜਮਾ ਵੀ ਨਹੀਂ ਸੁਣਦਾ। ਬੱਚੇ ਸਾਡੇ ਬਿਮਾਰ ਹੋਏ ਪਏ ਆ ਵਿੱਚ ਪਾਣੀ ਦੇ ਵੜ ਵੜ ਕੇ, ਰੋਜ਼ ਟੱਪਦੇ ਪਾਣੀ ਦੇ ਵਿੱਚ। ਹੁਣ ਤਾਂ ਚੱਲ ਗਰਮੀ ਆ, ਸਿਆਲਾਂ 'ਚ ਸਾਡਾ ਬੁਰਾ ਹਾਲ ਆ। ਐਮਸੀ ਜਮਾ ਆ ਕੇ ਦੇਖਿਆ ਵੀ ਨਹੀਂ ਐਮਸੀ ਨੇ। ਐਮਐਲ ਤਾਂ ਹੈ ਹੀ ਨਹੀਂ ਸਾਡਾ। ਐਮਐਲ ਤਾਂ ਜਮਾ ਨਹੀਂ ਦੇਖਦਾ। ਚੱਲ ਐਮਸੀ ਤਾਂ ਗੇੜਾ ਮਾਰ ਹੀ ਲੈਂਦਾ, ਐਮਐਲ ਨੇ ਤਾਂ ਸਾਨੂੰ ਪੁੱਛਿਆ ਨਹੀਂ ਆ ਕੇ ਜਮਾ ਵੀ।
ਆ ਵੇਖੋ, ਇੱਥੇ ਆ ਖਾਣਾ ਬਣਾਈ ਜਾਂਦੇ ਆ।
ਇੱਥੇ ਛੇ ਮਹੀਨਿਆਂ 'ਚ ਅਸੀਂ ਨਰਕ 'ਚ ਡੁੱਬੇ ਪਏ। ਨਾ ਐਮਐਲ ਨੇ ਆ ਕੇ ਦੇਖਿਆ ਤੇ ਨਾ ਕੋਈ ਐਮਸੀ ਆਇਆ ਇੱਥੇ। ਸਾਡਾ ਬੁਰਾ ਹਾਲ ਆ ਸਾਡਾ। ਵੇਖ ਲਓ ਕਿੰਨਾ ਮਹੱਲਾ ਹੈਗਾ, ਅਸੀਂ ਜਮਾ ਨਰਕ 'ਚ ਡੁੱਬੇ ਪਏ ਆ। ਨਾ ਸਾਡਾ ਰੋਟੀ ਦਾ ਹਾਲ, ਨਾ ਸਾਡਾ ਪਾਣੀ ਦਾ ਹਾਲ, ਨਾ ਸਾਡਾ ਬੈਠਣ ਦਾ ਹਾਲ ਆ। ਸਾਨੂੰ ਕੋਈ ਆ ਕੇ ਇੱਥੇ ਪੁੱਛਦਾ ਵੀ ਨਹੀਂ ਆ। ਜਮਾਦਾਰ ਲੰਘ ਜਾਂਦੇ, ਡੰਡੇ ਲੈ ਕੇ ਲੰਘ ਜਾਂਦੇ ਆ, ਕੋਈ ਆ ਕੇ ਪੁੱਛਦਾ ਨਹੀਂ ਆ। ਕਹਿੰਦਾ ਅਸੀਂ ਤਾਂ ਬਸ ਸਾਡੀ ਤਾਂ ਡਿਊਟੀ ਹੈਗੀ ਆ, ਕਰ ਲੈਨੇ ਅਸੀਂ ਤਾਂ।
ਕਿਸੇ ਨੇ ਕੋਈ ਕੰਪਲੇਂਟ ਵਗੈਰਾ ਕੋਈ ਲਿਖਾਈ?
ਨਾ ਕ- ਕ- ਕਰਦਾ ਰੋਜ਼ ਹੀ ਸਾਡਾ ਮੁੰਡਾ ਰੋਜ਼ ਕਰਦਾ, ਕੋਈ ਨਹੀਂ ਸੁਣਦਾ ਸਾਡੀ।
ਕੋਈ ਨਹੀਂ ਸੁਣਦਾ ਹੀ ਕੋਈ ਨਹੀਂ।
ਬਹੁਤ ਕੀਤੀਆਂ ਹੈਗੀਆਂ।
ਕਿਹੜਾ ਮਹੱਲਾ, ਕਿਹੜਾ ਵਾਰਡ ਹੈ?
ਮੇਰਾ ਨਾਮ ਅਰੁਣ ਹੈ ਜੀ। ਇਹ ਗਾਂਧੀ ਨਗਰ ਗਲੀ ਨੰਬਰ ਚਾਰ ਹੈ। ਮੇਰਾ ਨਾਮ ਅਰੁਣ ਹੈ ਜੀ। ਇੱਥੇ ਬਸ ਹਰ ਵੇਲੇ ਨਰਕ ਹੀ ਰਹਿੰਦਾ ਜੀ। ਬਹੁਤ ਵਾਰੀ ਅਫਸਰਾਂ ਕੋਲੇ ਜਾ ਆਏ ਆ, ਪਰ ਕੋਈ ਸੁਣਵਾਈ ਨਹੀਂ ਗੀ। ਤੇ ਜੇ ਨਾ ਤਾਂ ਕੋਈ ਅਫਸਰ ਐਸਡੀਓ ਨਾ ਐਕਸੀਅਨ ਕੋਈ ਫੋਨ ਨਹੀਂ ਚੱਕਦੇ। ਜੇ ਫੋਨ ਚੱਕਦੇ ਆ ਤਾਂ ਅੱਗੋਂ ਐਕਸੀਅਨ ਸਾਹਿਬ ਕਹਿੰਦੇ ਆ ਵੀ ਫੋਨ ਤੁਸੀਂ ਕੰਪਲੇਨ ਲਿਖਾਓ। ਮੈਂ ਫਿਰ ਅੱਗੋਂ ਇਹ ਕਿਹਾ ਵੀ ਅਸੀਂ ਫੋਨ ਹੀ ਤੇ ਕੰਪਲੇਨ ਹੀ ਲਿਖਾ ਰਹੇ ਆ।
ਕਿੰਨਾ ਚਿਰ ਹੋ ਗਿਆ ਜੀ?
ਇਹ ਤਾਂ ਬਸ ਬਹੁਤ ਚਿਰ ਹੀ ਹੋ ਗਿਆ, ਪਤਾ ਹੀ ਕੋਈ ਨਹੀਂ ਕਿੰਨਾ ਟਾਈਮ ਹੋ ਗਿਆ। ਅੰਦਾਜ਼ਾ ਮੈਕਸਿਮਮ ਬਹੁਤ ਜ਼ਿਆਦਾ ਟਾਈਮ ਹੀ ਹੈ।
ਗਏ ਸੀਗੇ ਤੇ ਹਜੇ ਤੱਕ ਦਫ਼ਤਰ ਦੇ ਵਿੱਚ ਕੋਈ ਵੀ ਨਹੀਂ ਮੁਲਾਜ਼ਮ ਉੱਥੇ ਹੈਗਾ, ਨਾ ਕੋਈ ਮਹਿਕਮੇ ਦਾ ਕੋਈ ਵੀ ਬੰਦਾ ਹੈ ਨਹੀਂ ਉੱਥੇ। ਕਿੱਡੀ ਸ਼ਰਮ ਦੀ ਗੱਲ ਆ, ਬੇ ਜਮਾਂ ਹੱਦ ਲੱਥੀ ਪਈ ਹੈ ਮਹਿਕਮੇ ਵਾਲਿਆਂ ਦੀ, ਬਹੁਤ ਬੁਰਾ ਹਾਲ ਆ।
ਏਸੀ ਚੱਲੀ ਜਾਂਦੀ।
ਆ ਦੇਖੋ, ਸਾਰੀ ਅਸੀਂ ਵੀਡੀਓ ਬਣਾ ਕੇ ਲਿਆਏ ਆ, ਕੋਈ ਦਫ਼ਤਰ ਦੇ ਵਿੱਚ ਨਹੀਂ ਬੈਠਾ, ਸਾਰੇ ਏਸੀ ਚੱਲੀ ਜਾਂਦੇ ਆ। ਦੋ ਹਜ਼ਾਰ ਵੀਹ ਦੇ ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਆ। ਬੇੜਾ ਗਰਕ ਹੋਇਆ ਪਿਆ ਗਾਂਧੀ ਨਗਰ ਗਲੀ ਨੰਬਰ ਚਾਰ ਦਾ। ਹਾਲ ਦੇਖੋ ਕਿੰਨਾ ਮਾੜਾ। ਉਹ ਦੇਖੋ, ਕਿਸੇ ਨੇ ਬੱਚੇ ਨੇ ਸਕੂਲੇ ਜਾਣਾ, ਜਰਾਬਾਂ ਬੂਟ ਲਾਹ ਕੇ ਫਿਰ ਉਹ ਇੱਥੋਂ ਟੱਪਦਾ ਆ। ਮਗਰਲੇ ਪਾਸੇ ਨਿਗਾਹ ਮਾਰੋ, ਸਾਰੇ ਪਾਸੇ ਬੁਰਾ ਹਾਲ ਆ। ਗਾਂਧੀ ਨਗਰ ਗਲੀ ਨੰਬਰ ਚਾਰ, ਜਿਹਨੂੰ ਵੀ ਅਸੀਂ ਫੋਨ ਕਰਦੇ ਆ ਕੋਈ ਵੀ ਨਹੀਂ ਆਉਂਦਾਗਾ। ਐਕਸੀਅਨ ਫੋਨ ਨਹੀਂ ਚੱਕਦਾ, ਐਸਡੀਐਮ ਨਹੀਂ ਚੱਕਦਾ, ਕੋਈ ਨਹੀਂ ਚੱਕਦਾ। ਬਹੁਤ ਬੁਰਾ ਹਾਲ ਆ ਜੀ ਗਾਂਧੀ ਨਗਰ ਦਾ। ਮੱਖੀ ਮੱਛਰ, ਮੈਂ ਕਹਿੰਦਾ ਸਾਡਾ ਨਾਲ ਦਰਬਾਰ ਸਾਹਿਬ ਹੈ, ਸਾਂਝੀਵਾਲ ਗੁਰਦੁਆਰਾ, ਉੱਥੇ ਜਾ ਕੇ ਵੇਖੋ, ਲੋਕ ਸਵੇਰੇ ਚਾਰ ਵਜੇ ਜਾਂਦੇ ਆ ਗੁਰਬਾਣੀ ਦੇ ਸ਼ਬਦ ਸੁਣਨ ਵਾਸਤੇ ਤੇ ਉੱਥੇ ਵੀ ਇਹੀ ਬੁਰਾ ਹਾਲ ਆ। ਜਦੋਂ ਵੀ ਸੰਗਤ ਜਾਂਦੀ ਹੈ, ਉਹ ਗਾਲਾਂ ਹੀ ਕੱਢ ਕੇ ਜਾਂਦੀ ਹੈ ਮਹਿਕਮੇ ਨੂੰ। ਇੰਨਾ ਬੁਰਾ ਹਾਲ ਹੈ ਜੀ।
ਸੱਤ ਵਜੇ ਦੁਕਾਨ ਤੇ ਜਾਈਦਾ ਜੀ, ਗੰਦੇ ਪਾਣੀ 'ਚ ਟੱਪ ਕੇ ਜਾਂਦਾ। ਜੀ ਨਹੀਂ ਕਰਦਾਗਾ ਜਮਾਂ ਵੀ ਜਾਣ ਨੂੰ, ਬੁਰੇ ਹਾਲ ਹੈ ਗੰਦਗੀ ਦੇ। ਮੈਂ ਬਹੁਤ ਜਣਿਆਂ ਨੂੰ ਮੈਸੇਜ ਪਾ ਚੁੱਕਿਆ, ਵੀਡੀਓ ਬਣਾ ਕੇ ਪਾ ਚੁੱਕਿਆ, ਕੋਈ ਸੁਣਵਾਈ ਨਹੀਂ ਹੁੰਦੀ ਪਈਗੀ। ਆਦਰਸ਼ ਨਗਰ ਜਾ ਕੇ ਵੇਖੋ ਗੰਦਗੀ ਦਾ ਢੇਰ ਕਿੰਨਾ ਆ। ਮੇਰਾ ਘਰ ਗਾਂਧੀ ਨਗਰ 'ਚ ਹੈ। ਸਵੇਰ ਉੱਠੋ ਗੰਦ 'ਚ ਜਾਓ, ਸ਼ਾਮ ਨੂੰ ਘਰੇ ਆਓ ਤਾਂ ਗੰਦ 'ਚ ਜਾਓ। ਜੀ ਕਰਦਾ ਬਸ ਮੁਹੱਲਾ ਹੀ ਛੱਡੀਏ ਹੁਣ ਤਾਂ ਜੀ, ਬਹੁਤ ਬੁਰੇ ਹਾਲ ਹੈ। ਜਾਂ ਤਾਂ ਅਫਸਰ ਸਾਹਿਬ ਆਪ ਆਣ, ਆਪ ਆਣ, ਇਹ ਗੰਦਗੀ 'ਚੋਂ ਟੱਪਣ, ਦਸ ਕੁ ਦਿਨ ਟੱਪ ਜਾਣ, ਅਫਸਰ ਸਾਹਿਬ ਆਣ, ਅਸੀਂ ਵੀ ਕਹੀਏ ਯਾਰ ਵੀ ਮਾਣ ਨਾਲ ਕਵਾਂਗੇ ਸਾਡੇ ਅਫਸਰ ਟੱਪਦੇ, ਸਾਨੂੰ ਕੀ ਦਿੱਕਤ ਦੇ ਵਿੱਚ ਟੱਪਣ 'ਚ, ਅਸੀਂ ਵੀ ਖੁਸ਼ੀ ਖੁਸ਼ੀ ਟੱਪਾਂਗੇ।
ਅਸੀਂ ਨਰਕ 'ਚ ਡੁੱਬੇ ਹੋਏ, ਸਾਡਾ ਕੋਈ ਗੱਲ ਨਹੀਂ ਸੁਣਦਾ। ਅਸੀਂ ਵਾਰ-ਵਾਰ ਜਾਂਦੇ ਆ।
ਸਾਰਾ ਭਕਾਈ ਲੱਗੀ ਰਹੀ ਸਾਨੂੰ। ਸਾਡੇ ਬੱਚੇ ਉਹ ਵਿੱਚ ਪਾਣੀ ਦੇ ਡਿੱਗਦੇ ਆ।
ਬਾਹਰ ਹੀ ਨਹੀਂ ਨਿਕਲ ਸਕਦੇ, ਗੇਟ ਹੀ ਨਹੀਂ ਖੋਲ ਸਕਦੇ ਅਸੀਂ, ਇੰਨਾ ਬੁਰਾ ਹਾਲ ਹੈ। ਇੰਨੀ ਗਰਮੀ ਹੈ, ਇੰਨੀ ਗਰਮੀ ਹੈ, ਜਿੰਨਾ ਘਰੇ ਕੱਲੇ ਪੱਖੇ ਹੀ ਚੱਲ।
ਹੋ ਗਿਆ ਇਹਨੂੰ?
ਇਹ ਤਾਂ ਜਦੋਂ ਦੇ ਜੰਮਿਆ ਉਹਦੇ ਦੇਖ ਰਿਹਾ ਜੀ, ਇਹ ਗਲੀ ਦਾ ਕਦੀ ਸੁਧਾਰ ਹੀ ਨਹੀਂ ਹੋਇਆ ਜੀ।
ਮੈਂ ਬਿਸ਼ਨ ਦਾ ਆਦਰਸ਼ ਨਗਰ ਗਲੀ ਨੰਬਰ ਚਾਰ 'ਚ ਰਹਿੰਦਾ। ਆ ਪੂਰੀ ਗਲੀ ਦਾ ਸੱਤਿਆਨਾਸ਼ ਕਰ ਰੱਖਿਆ ਹੈ ਸਰਕਾਰ ਨੇ, ਇਸ ਪ੍ਰਸ਼ਾਸਨ ਨੇ। ਹੁਣ ਦੱਸੋ ਕੀ ਸਰਕਾਰ ਸਾਡੇ ਤੋਂ ਚਾਹੁੰਦੀ ਹੈ? ਤੇ ਸਰਕਾਰ ਇਹਦੀ ਐਮਐਲਏ ਵੀ ਇੱਥੋਂ ਆਪਦਾ ਹੈ ਤੇ ਸਰਕਾਰ ਵੀ ਇਹਨਾਂ ਦੀ ਆਪਦੀ ਹੈ। ਤੇ ਜਦੋਂ ਹੀ ਹਰ ਐਕਸੀਅਨ ਨੂੰ ਅਸੀਂ ਕਹਿਤਾ, ਐਕਸੀਅਨ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਹਿਤਾ, ਪਰ ਸਾਡੀ ਕੋਈ ਸੁਣਾਈ ਨਹੀਂ ਹੈਗੀ ਇੱਥੇ।
ਐਮਐਲਏ ਵਗੈਰਾ ਮਿਲੇ?
ਹਾਂ, ਬਿਲਕੁਲ ਮਿਲਿਆ ਜੀ। ਐਮਐਲਏ ਸਾਹਿਬ ਨੂੰ ਕਿਹਾ ਵੀ ਸਾਡਾ ਨਰਕ ਦੇਖੋ, ਸਾਡਾ ਕਿੰਨੀ ਨਰਕ ਦੀ ਜ਼ਿੰਦਗੀ ਜੀ ਰਹੇ ਆ। ਕਹਿੰਦਾ ਤੂੰ ਤਾਂ ਭਾਸ਼ਣ ਦਿੰਦਾ। ਮੈਂ ਕਿਹਾ ਭਾਸ਼ਣ ਅਸੀਂ ਦੁਰ- ਦੁਰਗਤੀ 'ਚ ਅਸੀਂ ਰਹਿ ਰਹੇ ਹਾਂ, ਅਸੀਂ ਆਪਦੀ ਗੱਲ ਦੁੱਖ ਦੁੱਖ ਦੱਸ ਰਹੇ ਹਾਂ ਆਪਦਾ।
ਐਮਐਲਏ ਸਾਹਿਬ ਨੂੰ
ਅਸੀਂ ਦੁੱਖ ਦੁੱਖ ਦੱਸ ਰਹੇ ਹਾਂ ਆਪਦਾ, ਪਰ ਐਮਐਲਏ ਸਾਹਿਬ ਉਲਟਾ ਮੈਨੂੰ ਕਹਿੰਦਾ ਤੂੰ ਭਾਸ਼ਣ ਦਿੰਦਾ। ਮੇਰਾ ਕਹਿਣ ਦਾ ਭਾਵ ਹੈ ਇਹ ਲੋਕ ਬਹੁਤ ਦੁਖੀ ਹੈ। ਜਦੋਂ ਪ੍ਰਸ਼ਾਸਨ ਉਹ ਜਾਗੂਗਾ ਜੇ ਇੱਥੇ ਲੋਕ ਮਰ ਜਾਣਗੇ, ਇੱਥੇ ਬੱਚੇ ਮਰ ਜਾਣਗੇ, ਡਿੱਗ ਡਿੱਗ ਕੇ ਮਰਨਗੇ ਇੱਥੇ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹ ਆਪ ਭਗਵੰਤ ਮਾਨ ਸਰਕਾਰ ਤੋਂ, ਹਰ ਐਮਐਲਏ ਸਾਹਿਬ ਨੂੰ ਵੀ ਆ ਕੇ ਸਾਡੀ ਗਲੀ ਦਾ ਨਰਕ ਸੁਧਾਰਨ ਇੱਥੇ ਆ ਕੇ। ਇੱਥੇ ਜਿੱਥੇ ਕੀੜੇ ਪਏ ਬੜੇ ਪਾਣੀ ਦੇ ਵਿੱਚ ਤੇ ਲੋਕ ਸਕੂਲ 'ਚ ਜਾਂਦੇ, ਸਟੇਸ਼ਨ ਤੇ ਜਾਂਦੇ, ਲੋਕ ਇੰਨਾ ਦੁਖੀ ਹੋਏ ਪਏ ਸੀ ਲੋਕ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਮ- ਮਸਲਾ ਹੱਲ ਕੀਤਾ ਜਾਵੇ ਸਾਡਾ।
ਤੇ ਜਿਹੜੇ ਸੀਵਰੇਜ ਸਾਫ਼ ਕਰਨ ਵਾਲੇ ਆਉਂਦੇ ਇੱਥੇ ਤੁਹਾਡੇ ਕੋਲੇ?
ਹਾਂ ਬੇਟੇ।
ਤਾਂ ਕੀ ਕਰਦੇ ਆ ਜਾ ਕੇ?
ਉਹ ਬਸ ਕੁਛ ਨਹੀਂ, ਸੋਟੀ ਚ ਮਾਰ ਕੇ ਭੱਜ ਜਾਂਦੇ ਆ।
ਤੇ ਕੋਈ ਪੈਸੇ ਵਗੈਰਾ?
ਤਿੰਨ ਸੌ ਰੁਪਇਆ ਲੈ ਕੇ ਜਾਂਦੇ ਆ ਆਏ ਹਫਤੇ। ਦੱਸ ਕੀ ਕਰੀਏ, ਘਰੇ ਆਟਾ ਹੈ ਨਹੀਂ ਸਾਡੇ।
ਉਹ ਸੀਵਰੇਜ ਵਾਲੇ ਪੈਸੇ ਲੈ ਕੇ ਜਾਂਦੇ?
ਪੈਸੇ ਲੈ ਕੇ ਜਾਂਦੇ ਆ, ਖੁਦ ਲੈ ਕੇ ਜਾਂਦੇ ਆ, ਅਸੀਂ ਆਪ ਦਿੰਦੇ ਆ, ਮੇਰਾ ਮੁੰਡਾ ਦਿੰਦਾ ਸੀ।
ਕਿੰਨੇ ਪੈਸੇ ਦੇ ਚੁੱਕੇ ਤੁਸੀਂ?
ਤਿੰਨ ਸੌ ਰੁਪਇਆ।
ਉਸ ਤੋਂ ਬਾਅਦ ਆਪ ਸਾਫ਼ ਹੋਇਆ ਕਿ ਨਹੀਂ?
ਆਪ ਤੋਂ ਆਦੀ ਇੱਕ ਅਸੀਂ ਆਪ ਡੰਡਾ ਮਾਰਦੀ ਆ ਮੈਂ ਰੋਜ਼।
ਪਾਣੀ ਫਿਰ ਉਹ ਖੜਾ।
ਪਾਣੀ ਉਹ ਜਿੱਤਰੀ ਖੜਾ, ਚੱਲ ਤੈਨੂੰ ਸਾਡੇ ਘਰ ਦਿਖਾਵਾਂ। ਚੱਲ ਆ ਫੋਟੋ ਖਿੱਚ ਕੇ ਲੈ ਕੇ ਚੱਲ ਭਰਾਵਾ।